ਲੈ ਆ ਪਰਨੇ। ਉਧਰਲੇ ਪਾਸੇ ਜਾਣਾ ਮੈਂ। ਪਰਮਿੰਦਰ ਨੂੰ ਪਤਾ ਨਹੀਂ ਹੱਥ ਖੜਾ।
ਵਾਹਿਗੁਰੂ ਵਾਹਿਗੁਰੂ।
ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ, ਦੇਗ ਤੇਗ ਫਤਿਹ। ਪੰਥ ਕੀ ਜੀਤ, ਪੰਥ ਕੀ ਜੀਤ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਧੂੜ ਦੇ ਨਿਸ਼ਾਨ ਨੇ ਪੰਥ ਮਹਾਰਾਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਣਾ ਲੈ ਇੱਥੇ ਕੱਟ ਦਿੱਤਾ ਹੈ ਨਾ, ਪਰ ਬਣਾ ਮੈਂ ਕੱਟਤਾ। ਪਤਾ ਨਹੀਂ ਤੇ ਮੈਂ ਨਾਮ ਨਹੀਂ ਦੇਖਿਆ, ਨੰਬਰ ਨੰਬਰ ਹੀ ਸੀਗਾ।
ਵਾਹਿਗੁਰੂ ਜੀ, ਵਾਹਿਗੁਰੂ ਜੀ।
ਉਹ ਫੁੱਲਾਂ ਨਾਲ ਸ਼ਿੰਗਾਰੀ ਸੰਗਤੋ, ਪਾਲਕੀ ਬੜੀ ਪਿਆਰੀ ਫੁੱਲਾਂ ਨਾਲ ਸ਼ਿੰਗਾਰੀ ਸੰਗਤੋ,
ਪਾਲਕੀ ਪਿਆਰੀ ਸੰਗਤੋ, ਪਾਲਕੀ ਬੜੀ ਪਿਆਰੀ ਸੰਗਤੋ।
ਉਹ ਪੰਜ ਪਿਆਰੇ ਫੜ ਕਿਰਪਾਨਾਂ ਲਾਉਂਦੇ ਜੈਕਾਰੇ, ਦਸਾਂ
ਲਾਉਂਦੇ ਆਣ ਜੈਕਾਰੇ, ਦਸਾਂ ਗੁਰੂਆਂ ਦੀ ਆਈ ਸਵਾਰੀ, ਕਰ ਲੋ ਦਰਸ਼ਨ ਸਾਰੇ।
ਕਰ ਲੋ ਦਰਸ਼ਨ ਉਹ ਦਸਾਂ ਗੁਰੂਆਂ ਦੀ ਆਈ ਸਵਾਰੀ, ਕਰ ਲੋ ਦਰਸ਼ਨ ਸਾਰੇ।
ਅੰਦਰ ਜਾਂਦੇ ਚੱਲ।
ਉਹ ਅੱਗੇ ਅੱਗੇ ਝਾੜੂ ਸੇਵਾ, ਪਿੱਛੇ ਛਿੜਕਾ ਪਾਣੀ ਦਾ।
ਵਾਹਿਗੁਰੂ ਵਾਹਿਗੁਰੂ ਸਿਮਰਨ ਹੁੰਦਾ, ਨਾਮ ਪਵਿੱਤਰ ਬਾਣੀ ਦਾ।
ਆਹ ਬੰਦਾ ਪਹਿਚਾਣ
ਉਹ ਅੱਗੇ ਅੱਗੇ ਝਾੜੂ ਸੇਵਾ, ਪਿੱਛੇ ਛਿੜਕਾ ਪਾਣੀ ਦਾ।
ਮੇਰਾ ਨਹੀਂ ਆਦਾ ਆ।
ਵਾਹਿਗੁਰੂ ਵਾਹਿਗੁਰੂ ਸਿਮਰਨ ਹੁੰਦਾ, ਨਾਮ ਪਵਿੱਤਰ ਬਾਣੀ ਦਾ।
ਉਹ ਸਿੱਖ ਹੋਣ ਦਾ ਰੁਤਬਾ ਮਿਲਿਆ, ਜਾਈਏ ਵਾਰੋ ਵਾਰੇ।
ਦਸਾਂ ਗੁਰੂਆਂ ਦੀ ਆਈ ਸਵਾਰੀ, ਕਰ ਲੋ ਦਰਸ਼ਨ ਸਾਰੇ।
ਉਹ ਗੁਰੂ ਸਾਹਿਬ ਦੀ ਆਈ ਸਵਾਰੀ, ਕਰ ਲੋ ਦਰਸ਼ਨ ਸਾਰੇ।
ਕਰ ਲੋ ਦਰਸ਼ਨ ਸਾਰੇ।
ਸੋਨੂੰ ਦਾ ਫੋਨ ਆਦਾ, ਫੋਨ ਕਰਦਾ।
ਉਹ ਵਾਰੋ ਵਾਰੀ ਲਾਣ ਜੈਕਾਰੇ, ਇੱਕ ਦੂਜੇ ਤੋਂ ਵੱਧ ਕੇ ਅੱਗੇ।
ਘੋੜਿਆਂ ਉੱਤੇ ਬੰਨ ਨਗਾਰੇ, ਗੁਰੂ ਕੀਆਂ ਫੌਜਾਂ ਲਾਵਣ ਡੱਗੇ।
ਉਹ ਵਾਰੋ ਵਾਰੀ ਲਾਣ ਜੈਕਾਰੇ, ਇੱਕ ਦੂਜੇ ਤੋਂ ਵੱਧ ਕੇ ਅੱਗੇ।
ਇਹਨਾਂ ਨੂੰ ਕਹੋ ਨਾ, ਇਹਨਾਂ ਨੇ ਲਾਣਾ ਭੋਗ।
ਘੋੜਿਆਂ ਉੱਤੇ ਬੰਨ ਨਗਾਰੇ, ਗੁਰੂ ਕੀਆਂ ਫੌਜਾਂ ਲਾਵਣ ਡੱਗੇ।
ਪੰਜ ਪਿਆਰਿਆਂ ਨੇ ਲਾਣਾ ਭੋਗ।
ਅਨੰਦਪੁਰੀ ਕਿਰਤਾਰ ਦੇ ਵਰਗੇ ਦਿਸਦੇ ਅੱਜ ਨਜ਼ਾਰੇ।
ਉਹ ਮੇਰੀ ਗੱਲ ਸੁਣ।
ਗੁਰੂ ਸਾਹਿਬ ਦੀ ਆਈ ਸਵਾਰੀ, ਕਰ ਲੋ ਦਰਸ਼ਨ ਸਾਰੇ। ਗੁਰੂ ਸਾਹਿਬ ਦੀ ਆਈ ਸਵਾਰੀ, ਕਰ ਲੋ ਦਰਸ਼ਨ ਸਾਰੇ।
ਪੰਜ ਪਿਆਰਿਆਂ ਨੂੰ ਕਹਿ ਦੇ ਭੋਗ ਨਹੀਂ ਲਾਣਾ ਨਾ।
ਆ ਆ ਗਿਆ ਬਾਬਾ ਦੇ।
ਰਾਹਾਂ ਗਾਉਂਦੇ, ਸੂਰਬੀਰਾਂ ਨੂੰ ਯਾਦ ਕਰਾਉਂਦੇ।
ਕਮਲ ਰੰਗੀਲੇ ਤੇ ਜਿੰਦਰ ਵਰਗੇ ਸੇਵਕ ਬਣ ਕੇ ਲੰਗਰ ਲਾਉਂਦੇ।
ਓਏ ਢਾਡੀ ਜੱਥੇ ਗਾਉਂਦੇ ਵਾ, ਸੂਰਬੀਰਾਂ ਨੂੰ ਯਾਦ ਕਰਾਉਂਦੇ।
ਕਮਲ ਰੰਗੀਲੇ ਤੇ ਜਿੰਦਰ ਵਰਗੇ ਸੇਵਕ ਬਣ ਕੇ ਲੰਗਰ ਲਾਉਂਦੇ।
ਉਹ ਨਗਰ ਘੁੰਮ ਕੇ ਨਗਰ ਕੀਰਤਨ ਆਉਂਦਾ ਗੁਰੂ ਦੁਆਰੇ, ਗੁਰੂ ਸਾਹਿਬ ਦੀ
ਸਾਹਿਬ ਦੀ ਆਈ ਸਵਾਰੀ, ਕਰ ਲੋ ਦਰਸ਼ਨ ਸਾਰੇ। ਓ ਗੁਰੂ ਸਾਹਿਬ ਦੀ ਆਈ ਸਵਾਰੀ, ਕਰ ਲੋ ਦਰਸ਼ਨ ਸਾਰੇ। ਓ
ਗੁਰੂ ਸਾਹਿਬ ਦੀ ਆਈ ਸਵਾਰੀ, ਸਾਰੇ।
ਕਰ ਲੋ ਦਰਸ਼ਨ।
ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਇਆਲਾ, ਨਾਨਕ ਧਰ ਕੇ ਬੋਲੇ। ਪਾਵਨ ਪਵਿੱਤਰ ਸ਼ਬਦ ਨੇ ਹਮ ਸਰ ਦੀਨ ਦਇਆਲ ਨ ਤੁਮ ਸਰ। ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ। ਜਨ ਕੋ ਪੂਰਨ ਦੀਜੈ, ਹਉ ਬਲ ਬਲ ਜਾਉ ਰਵਈਆ ਕਾਰਨੇ। ਕਾਰਨ ਕਵਨ ਅਡੋਲ, ਬਹੁਤ ਜਨਮ ਬਿਸਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਦਰਸ਼ਨ ਦੇਖੇ। ਸਭ ਤੋਂ ਪਹਿਲਾਂ ਸਰਬੱਤ ਸੰਗਤ ਜਿੰਨੇ ਗੁਰੂ ਦੀ ਹਜ਼ੂਰੀ ਚ ਜੁੜ ਬੈਠੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਸਵਾਰੀ, ਪੰਜ ਪਿਆਰੇ ਪੰਜ ਨਿਸ਼ਾਨ ਕੀ ਸਿੰਘ ਸਮੁੱਚੀਆਂ ਸੰਗਤਾਂ, ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰ ਰਹੇ ਹੋ। ਢਾਡੀ ਜਥੇ ਨੇ ਉਨੀ ਕੁ ਦੇਰ ਸੇਵਾ ਨਿਭਾਣੀ ਏ ਜਿੰਨੀ ਕੁ ਦੇਰ ਤੱਕ ਚਾਹ ਪਾਣੀ ਵਰਤ ਜਾਂਦਾ। ਮੈਨੂੰ ਲੱਗਦਾ ਇੱਥੇ ਵੀ ਚਾਹ ਦਾ ਲੰਗਰ ਹੈ ਔਰ ਸਮੁੱਚੀਆਂ ਸੰਗਤਾਂ ਨੇ ਚਾਹ ਵੀ ਛਕਣੀ ਹੈ। ਉਸ ਦੇ ਨਾਲ ਨਾਲ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਗੱਜ ਵੱਜ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਸਵਾਰੀ, ਜਿਹਦੇ ਅੰਦਰ ਛੇ ਗੁਰੂ ਸਾਹਿਬਾਨ, ਪੰਦਰਾਂ ਉਹ ਭਗਤ। ਭਗਤ ਕਿਹਨੂੰ ਕਹਿੰਦੇ? ਜਿਹੜਾ ਰੱਬ ਨਾਲ, ਸਾਡੇ ਲਈ ਰੱਬ ਹੈ, ਸਾਡੇ ਲਈ ਪਰਮੇਸ਼ਰ ਦਾ ਰੂਪ। ਉਹਨਾਂ ਦੇ ਪਾਵਨ ਪਵਿੱਤਰ ਵਚਨ ਗਿਆਰਾਂ ਭੱਟਾਂ ਦੀ ਬਾਣੀ ਹੈ, ਭੱਟ ਸਾਹਿਬਾਨ ਚਾਰ ਮਹਾਨ ਗੁਰਸਿੱਖ ਨੇ। ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਧਿਆਨ ਦਿਓ, ਬਾਣੀ ਦੇ ਅੰਦਰ ਕਿੰਨੇ ਸ਼ਬਦ ਉਚਾਰੇ ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਮਨਾ ਰਹੇ ਆ, ਚੇਤੇ ਚਾਹੀਦਾ ਸੀ। ਬਾਣੀ ਵਿੱਚ ਉਹਨਾਂ ਦੇ ਸ਼ਬਦ ਨੇ, ਵਿਦਵਾਨ ਲਿਖਦੇ ਨੌ ਸੌ ਅਠਵੰਜਾ ਸ਼ਬਦ ਨੇ ਔਰ ਉੱਨੀ ਰਾਗ ਨੇ, ਇਕੱਤੀ ਰਾਗ ਨੇ ਗੁਰਬਾਣੀ ਦੇ। ਇਕੱਤੀ ਰਾਗਾਂ ਵਿੱਚ ਬਾਣੀ ਗਾਈ ਗਈ ਹੈ, ਉੱਨੀ ਰਾਗਾਂ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਪਾਵਨ ਸ਼ਬਦ ਉਚਾਰੇ। ਔਰ ਉਹ ਸ਼ਕਤੀ, ਉਹ ਪਾਵਨ ਰਵਿਦਾਸ ਮਹਾਰਾਜ ਜੀ ਦੇ ਪਾਵਨ ਬਚਨ ਕਿੰਨੇ ਨੇ, ਉਹ ਵੀ ਪਤਾ ਹੋਣਾ ਚਾਹੀਦਾ, ਤੁਹਾਨੂੰ ਪਤਾ ਹੋਣਾ, ਚਾਲੀ ਸ਼ਬਦ ਔਰ ਸੋਲਾਂ ਰਾਗਾਂ ਵਿੱਚ ਉਚਾਰਨ ਕੀਤੇ ਨੇ। ਬਾਣੀ ਇੱਕੋ ਹੀ ਆ ਸਾਰੀ, ਰੱਬ ਦਾ ਰੂਪ ਪਾਵਨ ਪਵਿੱਤਰ ਸਾਰੀ ਬਾਣੀ ਨੂੰ ਕਿਹਾ ਮਹਾਰਾਜ ਨੇ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹਾ ਸੇਵਕ ਜਨ ਮਾਨੈ ਪ੍ਰਤੱਖ। ਢਾਡੀ ਜਥੇ ਨੂੰ ਸਤਿਕਾਰ ਆ ਰਿਹਾ ਉੱਥੇ, ਜਿੱਥੇ ਪ੍ਰਧਾਨ ਸਾਹਿਬ ਉਹਨਾਂ ਵੱਲੋਂ ਬੇਅੰਤ ਸਤਿਕਾਰੇ ਆਏ, ਭੈਣਾਂ ਵੱਲੋਂ, ਇੱਥੇ ਸਮੁੱਚੀਆਂ ਸੰਗਤਾਂ ਵੱਲੋਂ, ਸੇਵਾਦਾਰਾਂ ਵੱਲੋਂ ਸੌ ਸੌ ਲੱਖ ਰੁਪਏ ਸਤਿਕਾਰ ਆਏ ਨੇ। ਉੱਥੇ ਸਰਪੰਚ ਸੁਨੀਤਾ ਦੇਵੀ ਉਹਨਾਂ ਦੇ ਵੱਲੋਂ ਪੰਜ ਸੌ ਲੱਖ ਦਾ ਢਾਡੀ ਜਥੇ ਨੂੰ ਜਿੱਥੇ ਸਤਿਕਾਰ ਸਪੈਸ਼ਲ ਭੇਜਿਆ ਗਿਆ। ਔਰ ਗੁਰੂ ਪਾਤਸ਼ਾਹ ਇਸੇ ਤਰ੍ਹਾਂ ਮਾਣ ਮਰਤਬੇ ਬਣਾਈ ਰੱਖੇ, ਚੜ੍ਹਦੀ ਕਲਾ ਬਖਸ਼ੇ, ਪਰਿਵਾਰਾਂ ਅੰਦਰ ਤੰਦਰੁਸਤੀਆਂ ਪਾਤਸ਼ਾਹ, ਚੜ੍ਹਦੀ ਕਲਾ ਰਹਿਮਤ ਦਾ ਵੀ ਵਰਸਾਓ। ਭੈਣਾਂ ਵੱਲੋਂ ਸਤਿਕਾਰੇ ਆਏ ਨੇ। ਢਾਡੀ ਜਥਿਆਂ ਨੂੰ ਅਸਲ ਵਿੱਚ ਦਿੱਤਾ ਸਤਿਕਾਰ ਕਹਿੰਦੇ ਹੁੰਦੇ ਅਜਾਈ ਨਹੀਂ ਹੁੰਦਾ। ਅਜਾਈ ਕਾਹਤੇ ਨਹੀਂ ਹੁੰਦਾ? ਇਹਨਾਂ ਨੇ ਗੁਰੂ ਦਾ ਇਤਿਹਾਸ ਗਾਉਣਾ, ਕਲਾਕਾਰ ਵੀ ਗਾਉਂਦੇ ਆ। ਉੱਥੇ ਆਪਾਂ ਲੱਖਾਂ ਰੁਪਇਆ ਸੁੱਟਦੇ ਆ, ਤੁਹਾਨੂੰ ਪਤਾ ਸਾਰਿਆਂ ਨੂੰ ਵਿਆਹ ਵਿੱਚ ਕੀ ਕੁਝ ਹੁੰਦਾ। ਪਰ ਢਾਡੀ ਜਥੇ ਨੇ ਇਤਿਹਾਸ ਪਰੋਸਣਾ ਹੁੰਦਾ ਗੁਰੂ ਦਾ, ਔਰ ਜਿਹੜਾ ਉਹਨਾਂ ਦਾ ਮਾਣ ਕਰਦਾ ਤੇ ਉਹਨਾਂ ਦੀ ਕਿਰਤ ਕਮਾਈ ਸਫਲੀ ਹੈ, ਗੁਰੂ ਉਹਨਾਂ ਦਾ ਮਾਣ ਮਰਤਬਾ ਬਣਾਈ ਜਾਂਦਾ। ਆਓ ਹੁਣ ਇਤਿਹਾਸ ਦੀ ਸਾਂਝ ਪਾਵਾਂ ਇਸ ਸਟੇਜ ਤੇ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦੀਆਂ ਚਾਰ ਉਦਾਸੀਆਂ ਨੇ, ਜਿਵੇਂ ਪਿਛਲੇ ਦੀਵਾਨ ਵਿੱਚ ਜ਼ਿਕਰ ਕੀਤਾ। ਚਾਰ ਉਦਾਸੀਆਂ ਵਿੱਚੋਂ ਗੁਰਦੇਵ ਪਾਤਸ਼ਾਹ ਜਦੋਂ ਪਹਿਲਾਂ ਕਿਰਤੀ ਸਿੰਘ ਭਾਈ ਲਾਲੋ ਨੂੰ ਨਿਵਾਰਦੇ ਨੇ, ਉਹਦੀ ਸੱਚੀ ਸੁੱਚੀ ਕਿਰਤ ਨੂੰ ਭਾਗ ਲੱਗਦੇ ਨੇ।
ਉੱਥੇ ਮਲਕ ਭਾਗੋ ਵਰਗੇ ਵੀ ਬੈਠੇ ਨੇ, ਪਰ ਪਾਤਸ਼ਾਹ ਨੇ ਉਹਨਾਂ ਦੀ ਕਮਾਈ ਵਿੱਚੋਂ ਲਹੂ ਕੱਢ ਕੇ ਦਸਾ ਦਿੱਤਾ, ਦੱਸ ਦਿੱਤਾ ਮਹਾਰਾਜ ਨੇ ਤੇਰੀ ਕਮਾਈ ਵਿੱਚ ਲਹੂ ਹੈ। ਯਾਦ ਰੱਖ, ਬੇਸ਼ੱਕ ਸ਼ੱਕੀ ਪਦਾਰਥ ਬਣਾਏ ਨੇ, ਪਰ ਇਹ ਗਰੀਬਾਂ ਦੀ ਧੌਣ ਤੇ ਗੋਡਾ ਰੱਖ ਕੇ ਇਕੱਠੀ ਕੀਤੀ ਮਾਇਆ। ਪਾਤਸ਼ਾਹ ਕਹਿੰਦੇ ਇਹਦੇ ਵਿੱਚ ਲਹੂ ਹੈ, ਗਰੀਬਾਂ ਦਾ ਲਹੂ, ਨਿਮਾਣਿਆਂ ਦਾ, ਨਿਤਾਣਿਆਂ ਦਾ। ਔਰ ਭਾਈ ਲਾਲੂ ਦੀ ਸੱਚੀ ਸੁੱਚੀ ਕਿਰਤ ਵਿੱਚੋਂ ਪਾਤਸ਼ਾਹ ਨੇ ਦੁੱਧ ਕੱਢ ਕੇ ਦਿਖਾਇਆ, ਕਿਉਂਕਿ ਉਹਦੇ ਵਿੱਚ ਮਿਲਾਵਟ ਕੋਈ ਨਹੀਂ। ਖੂਨ ਪਸੀਨਾ ਇੱਕ ਕਰਕੇ ਕਮਾਈ ਕਰਦਾ, ਉਹ ਕਮਾਈ ਵਿੱਚੋਂ ਪਰਿਵਾਰ ਵੀ ਪਾਲਦਾ, ਆਏ ਗਏ ਦੀ ਮਦਦ ਵੀ ਕਰਦਾ। ਔਰ ਇਸੇ ਕਰਕੇ ਮਹਾਰਾਜ ਨੇ ਕਿਰਤੀ ਸਿੱਖ ਭਾਈ ਲਾਲੂ ਨੂੰ ਨਿਵਾਜਿਆ। ਗੱਲ ਕਰਾਂ ਜਦੋਂ ਗੁਰਦੇਵ ਪਾਤਸ਼ਾਹ ਮਹਾਰਾਜ ਸੰਸਾਰ ਦਾ ਚੱਕਰ ਲਾਉਂਦੇ ਲਾਉਂਦੇ ਅਰਬ ਕੰਟਰੀਆਂ ਵਿੱਚ ਗਏ, ਰੂਸ ਗਏ ਮਹਾਰਾਜ, ਕਦੇ ਚੀਨ ਚਲੇ ਜਾਂਦੇ ਨੇ, ਤਿੱਬਤ ਚਲੇ ਜਾਂਦੇ ਨੇ। ਔਰ ਜਗਨਨਾਥਪੁਰੀ, ਪਾਤਸ਼ਾਹ ਜਗਨਨਾਥਪੁਰੀ ਵਿੱਚ ਜਾ ਕੇ ਮਹਾਰਾਜ ਨੇ ਉਹ ਅਕਾਲ ਪੁਰਖ ਦੀ ਆਰਤੀ ਦੱਸੀ, ਉਹਦੀ ਆਰਤੀ ਕਿਵੇਂ ਗਾਣੀ ਹੈ। ਪਹਿਲਾਂ ਰਵਿਦਾਸ ਮਹਾਰਾਜ ਨੇ ਵੀ ਆਰਤੀ ਉਚਾਰੀ ਹੈ, ਤੁਹਾਨੂੰ ਪਤਾ ਹੋਣਾ, ਨਾਮ ਤੇਰੋ ਆਰਤੀ ਮੱਜਨ ਮੁਰਾਰੇ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਫਿਰ ਗੁਰਦੇਵ ਮੰਡਲ ਜਨਕ ਮੋਤੀ ਧੂਫ ਮਲ ਆਣ ਲੋ ਪਵਨ ਚਵਰੋ ਕਰੇ ਸਗਲ ਬਨਵਾਏ ਫੁਲਕ ਜੋਤੀ। ਇਹ ਪਾਤਸ਼ਾਹ ਨੇ ਉੱਥੇ ਆਰਤੀ ਗਾਈ। ਔਰ ਗੁਰਦੇਵ ਪਾਤਸ਼ਾਹ ਜਗਨਨਾਥਪੁਰੀ ਤੋਂ ਬਾਅਦ ਮਹਾਰਾਜ ਵਿਦਵਾਨ ਲਿਖਦੇ ਨੇ, ਯੂਪੀ ਦੇ ਇਲਾਕੇ ਵਿੱਚ ਚਲੇ ਜਾਂਦੇ ਨੇ, ਰੋਹੇਲਖੰਡ ਦੀ ਯਾਤਰਾ। ਰੋਹੇਲਖੰਡ ਕੀ ਹੈ, ਪਹਿਲਾਂ ਇਹ ਸਮਝ ਲਈਏ। ਬੇਸ਼ੱਕ ਸਟੇਜ ਤੇ ਸਮਾਂ ਥੋੜਾ ਹੁੰਦਾ ਹੈ, ਪਰ ਜਿੰਨਾ ਕੁ ਸਮਾਂ ਲਾਈਏ ਗੱਲ ਤੁਹਾਡੀ ਪਕੜ ਵਿੱਚ ਆ ਜਾਏ। ਰੋਹੇਲਖੰਡ ਉਹ ਏਰੀਆ, ਯੂਪੀ ਦਾ ਏਰੀਆ, ਉਸ ਨੂੰ ਕ੍ਰਾਸ ਕਰਦੇ ਨੇ। ਟੱਪਣ ਤੋਂ ਬਾਅਦ ਇੱਕ ਵੱਡੀ ਰਿਆਸਤ ਹੈ ਜਿਹਦਾ ਨਾਂ ਹੈ ਰਾਮਪੁਰ ਰਿਆਸਤ। ਅੱਜ ਵੀ ਦੇਖੋ ਉਹਦਾ ਨਾਂ ਰਾਮਪੁਰ ਰਿਆਸਤ ਹੈ। ਰਾਮਪੁਰ ਰਿਆਸਤ ਦੇ ਤਿੰਨ ਜ਼ਿਲ੍ਹੇ ਨੇ, ਬਧਾਈਆਂ, ਬਿਜਨੌਰ ਤੇ ਅੰਬਰੇਲੀ। ਉਹ ਅੱਗੇ ਖੁੱਲਾ ਜੰਗਲ ਦਾ ਇਲਾਕਾ ਸੀ ਉਹਨਾਂ ਵਕਤਾਂ ਵਿੱਚ, ਜਿਹਨੂੰ ਕਹਿੰਦੇ ਤੇ ਰੋਹੇਲਖੰਡ। ਰੋਹੇਲਖੰਡ ਕਾਹਦੇ ਕਹਿੰਦੇ ਨੇ? ਇੱਥੇ ਰੋਹਿਲੇ ਜਾਤੀ ਦੇ ਗੋਤ ਦੇ ਪਠਾਨ ਰਹਿੰਦੇ ਸੀ, ਵਿਦਵਾਨ ਲਿਖਦੇ ਨੇ। ਉਹ ਰੋਹਿਲੇ ਪਠਾਨ, ਉਹਨਾਂ ਦਾ ਕੰਮ ਕੀ ਹੈ? ਉਹਨਾਂ ਦਾ ਕੰਮ ਕੀ ਹੈ? ਧੀਆਂ ਭੈਣਾਂ ਮੁਟਿਆਰਾਂ ਨੂੰ ਚੱਕਣਾ, ਨੌਜਵਾਨਾਂ ਨੂੰ ਚੱਕਣਾ, ਇੱਕ ਇਲਾਕੇ ਵਿੱਚ ਮੰਡੀ ਲੱਗਦੀ, ਮੰਡੀ ਵਿੱਚ ਜਾ ਕੇ ਵੇਚਣਾ। ਅੱਜ ਵੀ ਧੀ ਪੁੱਤ ਚੱਕ ਹੁੰਦੇ ਨੇ, ਛੋਟੇ ਛੋਟੇ ਬੱਚੇ ਚੱਕੇ ਜਾਂਦੇ ਨੇ, ਅੱਜ ਵੀ ਅੱਜ ਵੀ ਚੱਕੇ ਜਾਂਦੇ ਨੇ ਬੱਚੇ, ਅੱਜ ਵੀ ਚੱਕੇ ਜਾਂਦੇ ਨੇ। ਅੱਜ ਵੀ ਉਹਨਾਂ ਦੀਆਂ ਫਰੋਤੀਆਂ ਲਈਆਂ ਜਾਂਦੀਆਂ ਨੇ ਦਬਾ ਕੇ ਮਾਂ ਮਾਂ ਪਿਓ ਦੀ, ਜਦੋਂ ਬੱਚੇ ਕਬਜ਼ੇ ਵਿੱਚ ਆ ਜਾਂਦੇ ਨੇ। ਮੈਂ ਤਾਂ ਹੀ ਕਹਿੰਦਾ ਹੁੰਦਾ, ਛੋਟੇ ਬੱਚੇ ਦਾ ਧਿਆਨ ਰੱਖਿਆ ਕਰੋ ਹਰ ਵਕਤ। ਔਰ ਛੋਟੇ ਛੋਟੇ ਬੱਚੇ ਅੱਜ ਵੀ ਚੱਕੇ ਜਾਂਦੇ ਨੇ, ਰੰਗ ਢੰਗ ਬਦਲ ਗਏ ਨੇ। ਉਦੋਂ ਇੱਕ ਮੰਡੀ ਲੱਗਦੀ ਸੀ ਰੋਹੇਲਖੰਡ ਵਿੱਚ। ਗੁਰਦੇਵ ਪਾਤਸ਼ਾਹ ਇਸ ਪਾਸੇ ਨੂੰ ਚੱਲ ਪਏ। ਮਹਾਰਾਜ ਕਹਿੰਦੇ ਨੇ ਅੱਜ ਸੱਚ ਦਾ ਮਾਰਗ ਦ੍ਰਿੜ ਕਰਵਾਉਣਾ। ਹੁਣ ਕਿਸੇ ਨੂੰ ਸੱਚ ਦਾ ਮਾਰਗ ਦ੍ਰਿੜ ਕਰਵਾਉਣਾ ਸੌਖੀ ਗੱਲ ਨਹੀਂ।
ਟੱਕਰਾਂ ਮਹਾਰਾਜ ਨੇ ਐਸੀਆਂ ਲਾਈਆਂ, ਸ਼ਬਦ ਦੇ ਬਾਣ ਐਸੇ ਛੱਡੇ। ਗੁਰਦੇਵ ਪਾਤਸ਼ਾਹ ਗਏ ਇਸ ਰੋਹੇਲਖੰਡ ਦੇ ਜੰਗਲ ਵਿੱਚ। ਬੀਆਬਾਨ ਭਿਆਨਕ ਜੰਗਲ ਹੈ, ਰਾਤ ਦਾ ਵਕਤ ਆਇਆ, ਰਾਤ ਪਈ। ਭਾਈ ਮਰਦਾਨੇ ਨੂੰ ਆਖਿਆ, ਮਰਦਾਨੇ ਰਬਾਬ ਖੋਲ। ਮਰਦਾਨੇ ਨੇ ਰਬਾਬ ਖੋਲੀ, ਬਾਬੇ ਨੇ ਬਾਣੀ ਗਾਈ, ਆਨੰਦ ਵੱਜਿਆ ਔਰ ਸਾਰੀ ਥਕਾਵਟ ਲਹਿ ਗਈ ਦਿਨਾਂ ਦੀ। ਤੁਰ ਕੇ ਜਾਂਦੇ ਸਨ, ਅੱਜ ਵਰਗੇ ਤਾਂ ਸਮੇਂ ਨਹੀਂ ਸਨ, ਪੈਦਲ ਰਸਤੇ। ਗੁਰਦੇਵ ਪਾਤਸ਼ਾਹ ਰਾਤ ਬੀਤਦੀ ਏ, ਭਾਈ ਮਰਦਾਨੇ ਨੂੰ ਆਖਿਆ, ਮਰਦਾਨੇ ਸੌ ਜਾ ਔਰ ਤੂੰ ਆਰਾਮ ਕਰ, ਬੜਾ ਲੰਮਾ ਸਫ਼ਰ ਤੈਅ ਕੀਤੇ। ਭਾਈ ਮਰਦਾਨਾ ਸੌ ਜਾਂਦਾ, ਆਰਾਮ ਕਰਦਾ। ਅੰਮ੍ਰਿਤ ਵੇਲੇ ਉੱਠਦੇ ਨੇ, ਗੁਰਦੇਵ ਪਾਤਸ਼ਾਹ ਵੀ ਉੱਠੇ, ਸਤਿਗੁਰੂ ਪਾਤਸ਼ਾਹ ਸਾਰੀ ਰਾਤ ਜਾਗੇ ਨੇ, ਕੰਨਾਂ ਵਿੱਚ ਆਵਾਜ਼ਾਂ ਪੈਂਦੀਆਂ ਸਨ। ਅੰਮ੍ਰਿਤ ਵੇਲੇ ਸਤਿਗੁਰੂ ਪਾਤਸ਼ਾਹ ਨੇ ਭਾਈ ਮਰਦਾਨੇ ਨੂੰ ਆਖਿਆ, ਮਰਦਾਨਿਆ ਸਾਡੇ ਤੋਂ ਦੂਰ ਚਲਾ ਜਾ। ਹੁਣ ਮਰਦਾਨਾ ਆਖਦਾ, ਮਹਾਰਾਜ ਤੁਹਾਡੇ ਤੋਂ ਦੂਰ ਕਿਵੇਂ ਚਲੇ ਜਾਵਾਂ, ਤੁਹਾਡੇ ਨਾਲ ਘਰ ਤੋਂ ਚੱਲਿਆ ਸੀ, ਹੁਣ ਤੁਸੀਂ ਕਹਿੰਦੇ ਹੋ ਦੂਰ ਚਲੇ ਜਾ। ਭਾਈ ਮਰਦਾਨੇ ਦਾ ਬਾਬੇ ਦੇ ਨਾਲ ਐਸਾ ਪਿਆਰ ਹੈ ਜਿਵੇਂ ਮਛਲੀ ਦਾ। ਤੂੰ ਮੇਰੀ ਜਿੰਦ ਜਾਨ ਹੈ, ਤੈਨੂੰ ਛੱਡ ਕੇ ਕਿਵੇਂ ਜਾਵਾਂ? ਪਾਤਸ਼ਾਹ ਨੇ ਆਖਿਆ ਜਾਣਾ ਪਏਗਾ, ਕੁਝ ਸਮੇਂ ਵਾਸਤੇ ਤੈਨੂੰ ਜਾਣਾ ਪੈਣਾ ਹੈ। ਮੈਂ ਕਹਿੰਦਾ ਚਾਹ ਪਾਣੀ ਛਕੋ, ਧਿਆਨ ਇੱਧਰ ਰੱਖਿਓ। ਨਾ ਕੀਤਾ ਕਾਈ ਜੋ ਜੋ ਵਿੱਥ ਪਵੇ ਦਿਲ ਖੁਸੇ, ਜਾਨ ਲਵਾਂ ਤੇ ਆਈ, ਵਾਰ ਕਰੇ ਪੁੱਠੀਆਂ ਛੁਰੀਆਂ ਦੇ ਬਿਰਹੋ।
ਕਿੰਨੇ ਟਾਈਮ ਦੀ ਹੋ ਗਈ ਬੰਦ ਕਰ ਦੇਣੀ?